ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਕਰੋਨਾ ਕਾਲ ਦੇ ਵੇਲੇ ਜਿਹੜੀ ਵੈਕਸੀਨ ਕਰੋਨਾ ਵਾਸਤੇ ਲੱਗੀ ਸੀ, ਉਹ ਕਰੋਨਾ ਵੈਕਸੀਨ ਬਣਾਉਣ ਵਾਲੀ ਕੰਪਨੀ ਨੇ ਯੂਕੇ ਦੀ ਅਦਾਲਤ ਵਿੱਚ ਇਹ ਕਬੂਲ ਕਰ ਲਿਆ ਵਾ ਕਿ ਕਰੋਨੇ ਦੀ ਵੈਕਸੀਨ ਦੇ ਨਾਲ ਆਉਣ ਵਾਲੇ ਦਸ ਸਾਲਾਂ ਵਿੱਚ ਬਹੁਤ ਜ਼ਿਆਦੀਆਂ ਮੌਤਾਂ ਹੋ ਜਾਣਗੀਆਂ, ਦਿਮਾਗ ਦੇ ਸੈੱਲ ਡੈੱਡ ਹੋ ਜਾਣਗੇ ਤੇ ਨਾੜੀਆਂ ਦੇ ਵਿੱਚ ਕਲੌਟ ਬਣ ਜਾਣਗੇ, ਖੂਨ ਗਾੜ੍ਹਾ ਹੋ ਜਾਊਗਾ ਤੇ ਉਹਨਾਂ ਦਾ ਬਹੁਤ ਜ਼ਿਆਦਾ ਸਾਈਡ ਇਫੈਕਟ ਆ। ਹਾਰਟ ਅਟੈਕ ਦੀ ਬਿਮਾਰੀ ਨਾਲ ਬਹੁਤ ਸਾਰੀ ਦੁਨੀਆ ਜਿਹੜੀ ਆ ਉਹ ਮਰ ਜੂਗੀ। ਇਹ ਕੰਪਨੀ ਨੇ ਆਪ ਕਬੂਲ ਕੀਤਾ ਵਾ। ਤੇ ਵੀਰਿਓ, ਇਹ ਆਪਾਂ ਕਰੋਨਾ ਵੈਕਸੀਨ ਜਿਨ੍ਹਾਂ ਨੇ ਲਗਵਾਈ ਆ, ਉਹਨਾਂ ਵਾਸਤੇ ਇਹ ਆਪਾਂ ਦਵਾਈ ਤਿਆਰ ਕੀਤੀ ਆ। ਕੋਈ ਲੋੜ ਨਹੀਂ, ਹੰਡਰਡ ਪਰਸੈਂਟ ਇਹ ਕਰੋਨਾ ਦੀ ਵੈਕਸੀਨ ਦੇ ਉੱਤੇ ਜਿਹੜੀ ਦਵਾਈ ਆ ਇਹ ਕੰਮ ਕਰੂਗੀ, ਕਿਉਂਕਿ ਇਹ ਜਿਹੜੇ ਆਪਣੇ ਇਹਦੇ ਵਿੱਚ ਧਾਤਾਂ ਜਿਹੜੀਆਂ ਵਾ, ਜਿਵੇਂ ਭਸਮਾਂ, ਕੁਸ਼ਤੇ, ਪਿਸ਼ਟੀਆਂ ਜਿਹੜੀਆਂ ਪੈ ਜਾਂਦੀਆਂ ਵਾ, ਉਹ ਆਪਣੇ ਹਾਰਮੋਨਜ਼ਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਕਰ ਦਿੰਦੀਆਂ ਵਾ ਤੇ ਬਿਲਕੁਲ ਕੋਈ ਡਰਨ ਦੀ ਨਹੀਂ ਲੋੜ ਨਹੀਂ ਆ ਕਰੋਨਾ ਵੈਕਸੀਨ ਤੋਂ। ਤੁਸੀਂ ਆਣ ਕੇ ਵੀ ਦਵਾਈ ਲੈ ਸਕਦੇ ਜੋ ਜਾਂ ਸਾਨੂੰ ਮਿਲ ਵੀ ਸਕਦੇ ਜੋ। ਸੋ ਵੀਡੀਓ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਲੋਕਾਂ ਦੇ ਭਲੇ ਵਾਸਤੇ, ਕਿਉਂਕਿ ਹਾਰਟ ਤੇ ਦਵਾਈ ਬਹੁਤ ਜ਼ਿਆਦਾ ਕੰਮ ਕਰਦੀ ਆ, ਦਿਮਾਗ ਤੇ ਵੀ, ਤੇ ਖੂਨ ਨੂੰ ਗਾੜ੍ਹਾ ਨਹੀਂ ਹੋਣ ਦਿੰਦੀ, ਕਲੌਟ ਨਹੀਂ ਜੰਮਣ ਦਿੰਦੀ। ਉਹਦੇ ਵਾਸਤੇ ਬਹੁਤ ਵਧੀਆ ਦਵਾਈ ਆ। ਵੱਧ ਤੋਂ ਵੱਧ ਦੁਨੀਆ ਦੇ ਭਲੇ ਵਾਸਤੇ, ਸੰਗਤਾਂ ਦੇ ਭਲੇ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ। ਇਹ ਅੱਜ ਦਵਾਈ ਇੱਕ ਵੀਰ ਜੀ ਆਪਣੇ ਕੋਲ ਲੈਣ ਵਾਸਤੇ ਵੀ ਆਏ ਆ, ਉਹਨਾਂ ਵਾਸਤੇ ਇਹ ਆਪਾਂ ਦਵਾਈ ਜਿਹੜੀ ਆ ਤਿਆਰ ਕੀਤੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਬਹੁਤ ਹੀ ਦੁਨੀਆ ਦਾ ਭਲਾ ਹੋ ਸਕਦਾ ਵਾ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।